ਅੱਜ ਆਪਾਂ ਕੋਹੇਨੂਰ ਹੀਰੇ ਦਾ ਜ਼ਿਕਰ ਕਰਾਂਗੇ ਤੁਹਾਡੇ ਨਾਲ। ਕੋਹੇਨੂਰ ਜੀ ਹੀਰੇ ਦੀ ਹਿਸਟਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕੋਹੇਨੂਰ ਹੀਰਾ, ਜਿਸ ਨੂੰ ਪਹਿਲਾਂ ਬਾਬਰ ਹੀਰਾ ਵੀ ਕਿਹਾ ਜਾਂਦਾ ਸੀ, ਉਹ ਕਿੱਥੋਂ ਆਇਆ ਤੇ ਕਿਵੇਂ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚਿਆ ਤੇ ਕਿਵੇਂ ਮਹਾਰਾਜਾ ਰਣਜੀਤ ਸਿੰਘ ਤੋਂ ਇੰਗਲੈਂਡ ਤੱਕ ਪਹੁੰਚਿਆ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਪੰਜਾਬ ਸਟੋਰੀ ਚੈਨਲ ਤੁਸੀਂ ਦੇਖ ਰਹੇ ਆ। ਇਤਿਹਾਸ ਦੇ ਮੁਤਾਬਕ 5000 ਸਾਲ ਪਹਿਲਾਂ ਗੋਲਕੰਡਾ ਦੀਆਂ ਜਿਹੜੀਆਂ ਖਾਣਾਂ, ਜੋ ਅੱਜ ਕੱਲ੍ਹ ਤੇਲੰਗਾਨਾ, ਆਂਧਰਾ ਪ੍ਰਦੇਸ਼ ਵਿੱਚ ਪਾਈਆਂ ਜਾਂਦੀਆਂ ਨੇ, 5000 ਸਾਲ ਪਹਿਲਾਂ ਉੱਥੋਂ ਇਹ ਕੋਹੇਨੂਰ ਹੀਰਾ ਨਿਕਲਿਆ ਸੀਗਾ। ਜਦੋਂ ਇਹ ਕੋਹੇਨੂਰ ਹੀਰਾ ਨਿਕਲਿਆ ਸੀ, ਉਸ ਸਮੇਂ ਇਹ 753 ਕੈਰਟ ਦਾ ਸੀਗਾ ਤੇ ਇਹ ਜਿਹੜਾ ਹੁਣ ਆਪਾਂ ਦੇਖਦੇ ਹਾਂ ਨਾ, ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾ ਰਹੇ ਹਾਂ, ਇਹ ਛੋਟਾ ਵਾ। ਉਸ ਸਮੇਂ ਇਹ ਬਹੁਤ ਵੱਡਾ ਸੀ। ਅੱਜ ਇਹ 105.6 ਕੈਰਟ ਦਾ ਰਹਿ ਗਿਆ। ਇਹਦਾ ਆਕਾਰ ਵੀ ਕਾਫੀ ਛੋਟਾ ਰਹਿ ਗਿਆ ਤੇ ਇਹ ਜਿਹੜਾ ਕੈਰਟ ਸੀ ਉਹ ਵੀ ਘਟ ਗਿਆ। ਜਦੋਂ ਇਹ ਤੇਲੰਗਾਨਾ ਦੀਆਂ ਖਾਣਾਂ ਵਿੱਚੋਂ, ਗੋਲਕੰਡਾ ਦੀਆਂ ਖਾਣਾਂ ਵਿੱਚੋਂ ਨਿਕਲਿਆ, ਮਜ਼ਦੂਰਾਂ ਨੇ ਕੱਢਿਆ, ਉਸ ਸਮੇਂ ਇਹਨਾਂ ਨੇ ਭੱਦਰਕਾਲੀ ਦਾ ਮੰਦਿਰ ਸੀ ਉਸ ਏਰੀਏ ਵਿੱਚ, ਭੱਦਰਕਾਲੀ ਮਾਤਾ ਦੇ ਮੰਦਿਰ ਦੇ ਅੱਖ ਵਿੱਚ ਇਹਨਾਂ ਨੇ ਉਹ ਹੀਰਾ ਜੜ ਦਿੱਤਾ। ਕਿਹਾ ਜਾਂਦਾ ਕਿ ਕਈ ਸਾਲ ਉਹ ਹੀਰਾ ਮਾਤਾ ਦੀ ਅੱਖ ਵਿੱਚ ਜੜਿਆ ਰਿਹਾ। ਜਦੋਂ ਭਾਰਤ ਵਿੱਚ ਅਲਾਉਦੀਨ ਖਿਲਜੀ ਦਾ ਰਾਜ ਆਇਆ ਤੇ ਉਸ ਦਾ ਇੱਕ ਸ਼ਾਸਕ ਸੀ ਮਲਿਕ ਕਪੂਰ, ਤਾਂ ਮਲਿਕ ਕਪੂਰ ਨੂੰ ਅਲਾਉਦੀਨ ਖਿਲਜੀ ਨੇ ਇਸ ਖੇਤਰ ਵਿੱਚ ਭੇਜਿਆ ਜਿੱਥੇ ਹੀਰਾ ਸੀਗਾ, ਪਰ ਉਸ ਨੂੰ ਪਤਾ ਨਹੀਂ ਸੀ ਕਿ ਹੀਰਾ ਇਸ ਖੇਤਰ ਤੇ ਹਮਲਾ ਕੀਤਾ ਗਿਆ ਤੇ ਮਲਿਕ ਕਪੂਰ ਨੇ ਇੱਥੋਂ ਸਾਰਾ ਕੁਝ ਲੁੱਟ ਲਿਆ, ਲੁੱਟ ਲਿਆ, ਇੱਥੋਂ ਦੇ ਲੋਕਾਂ ਨੂੰ ਗੁਲਾਮ ਬਣਾ ਲਿਆ ਗਿਆ। ਜਦੋਂ ਉੱਥੋਂ ਤੁਰਨ ਲੱਗਾ ਤੇ ਭੱਦਰਕਾਲੀ ਦੇ ਮੰਦਿਰ ਦੇ ਕੋਲ ਦੀ ਲੰਘਣ ਲੱਗਾ ਤੇ ਮੰਦਿਰ ਵਿੱਚ ਪਈ ਮੂਰਤੀ ਤੇ ਨਿਗਾਹ ਪਈ। ਮੂਰਤੀ ਦੀ ਅੱਖ ਚਮਕ ਰਹੀ ਸੀ ਦੂਰੋਂ, ਕਿਉਂਕਿ ਹੀਰਾ ਲੱਗਾ ਹੋਇਆ ਸੀ। ਹੀਰੇ ਦੀ ਚਮਕ ਦੇਖ ਕੇ ਉਸ ਨੂੰ ਪਤਾ ਨਹੀਂ ਸੀ ਕਿ ਇਹ ਹੀਰਾ ਹੈ। ਉਸਨੇ ਚਮਕ ਵੇਖ ਕੇ ਉਹ ਮੂਰਤੀ ਦੀ ਅੱਖ ਵਿੱਚੋਂ ਹੀਰਾ ਕੱਢ ਲਿਆ। ਜਦੋਂ ਉਹ ਹੀਰਾ ਕੱਢ ਲਿਆ, ਮਲਿਕ ਕਪੂਰ ਨੇ ਉਹ ਹੀਰਾ ਅਲਾਉਦੀਨ ਖਿਲਜੀ ਨੂੰ ਭੇਟ ਕਰ ਦਿੱਤਾ, ਕਿਉਂਕਿ ਅਲਾਉਦੀਨ ਖਿਲਜੀ ਉਸ ਸਮੇਂ ਰਾਜਾ ਸੀ, ਉਹ ਇੱਕ ਵਜ਼ੀਰ ਸੀ। ਰਾਜ ਭਾਗ ਨੂੰ ਖੋਹਣ ਵਾਸਤੇ ਮਲਿਕ ਕਪੂਰ ਨੇ 6 ਸਾਲ ਬਾਅਦ ਅਲਾਉਦੀਨ ਖਿਲਜੀ ਦਾ ਕਤਲ ਕਰ ਦਿੱਤਾ ਤੇ ਉਹਦੀ ਜ਼ਮੀਨ ਜਾਇਦਾਦ ਜੋ ਰਾਜ ਭਾਗ ਸੀ ਉਹ ਮਲਿਕ ਕਪੂਰ ਦੇ ਹੱਥ ਆ ਗਿਆ ਤੇ ਉਹ ਜੋ ਹੀਰਾ ਸੀਗਾ ਕੋਹੇਨੂਰ, ਉਹ ਵੀ ਮਲਿਕ ਕਪੂਰ ਦੇ ਹਿੱਸੇ ਆ ਗਿਆ। 1320 ਈਸਵੀ ਵਿੱਚ ਖਿਲਜੀ ਵੰਸ਼ ਦਾ ਐਂਡ ਹੋ ਜਾਂਦਾ ਹੈ। ਉਸ ਤੋਂ ਬਾਅਦ ਭਾਰਤ ਵਿੱਚ ਤੁਗਲਕ ਵੰਸ਼, ਸ਼ਾਹਿਦ ਵੰਸ਼ ਤੇ ਲੋਧੀ ਵੰਸ਼ ਆਉਂਦਾ ਹੈ। ਇਹ ਹੀਰਾ ਹੁੰਦਾ ਹੁੰਦਾ ਜਿਵੇਂ ਜਿਵੇਂ ਰਾਜ ਭਾਗ ਬਦਲੀ ਗਿਆ, ਰਾਜੇ ਬਦਲੀ ਗਏ, ਉਵੇਂ ਉਵੇਂ ਹੀਰਾ ਜੋ ਵੀ ਉਹਨਾਂ ਦਾ ਧਨ ਦੌਲਤ ਸੀ ਉਹ ਰਾਜਿਆਂ ਦੇ ਹੱਥ, ਤੁਗਲਕ ਵੰਸ਼ ਤੇ ਲੋਧੀ ਵੰਸ਼ ਦੇ ਹੱਥ ਆ ਗਿਆ। ਤਕਰੀਬਨ 16ਵੀਂ ਸਦੀ ਤੱਕ ਲੋਧੀ ਵੰਸ਼ ਦਾ ਭਾਰਤ ਵਿੱਚ ਰਾਜ ਰਿਹਾ। 16ਵੀਂ ਸਦੀ ਵਿੱਚ ਬਾਬਰ ਨੇ ਭਾਰਤ ਤੇ ਹਮਲਾ ਕੀਤਾ। ਪਾਣੀਪਤ ਵਿੱਚ ਬਾਬਰ ਤੇ ਇਬਰਾਹਿਮ ਲੋਧੀ ਦੀ ਜੰਗ ਹੋਈ, ਜਿਸ ਵਿੱਚ ਇਬਰਾਹਿਮ ਲੋਧੀ ਹਾਰ ਗਿਆ ਤੇ ਬਾਬਰ ਦੀ ਜਿੱਤ ਪ੍ਰਾਪਤ ਹੋਈ। ਬਾਬਰ ਨੇ ਉਸ ਸਮੇਂ ਭਾਰਤ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਇਬਰਾਹਿਮ ਲੋਧੀ ਭਾਵ ਲੋਧੀ ਵੰਸ਼ ਦਾ ਖਾਤਮਾ ਕਰ ਦਿੱਤਾ।
ਤੇ ਬਾਬਰ ਦੇ ਰਾਜ ਵਿੱਚ ਉਹ ਹੀਰਾ ਬਾਬਰ ਦੇ ਰਾਜ ਵਿੱਚ ਆ ਗਿਆ। ਬਾਬਰ ਆਪਣੇ ਪੁੱਤਰ ਹਮਾਯੂੰ ਨੂੰ ਆਗਰੇ ਭੇਜਦਾ ਹੈ। ਆਗਰੇ ਲੋਧੀਆਂ ਦਾ ਖਜ਼ਾਨਾ ਪਿਆ ਹੁੰਦਾ ਹੈ। ਲੋਧੀਆਂ ਦੇ ਖਜ਼ਾਨੇ ਵਿੱਚ ਇਹ ਹੀਰਾ ਹੁੰਦਾ ਹੈ ਤੇ ਬਾਬਰ ਹਮਾਯੂੰ ਦੇ ਹੱਥ ਇਹ ਹੀਰਾ ਆ ਜਾਂਦਾ ਹੈ। ਪਹਿਲੀ ਵਾਰੀ ਇਸ ਹੀਰੇ ਦਾ ਜ਼ਿਕਰ ਬਾਬਰਨਾਮੇ ਵਿੱਚ ਲਿਖਿਆ ਗਿਆ ਹੈ, ਲਿਖਤੀ ਰੂਪ 'ਚ ਪਹਿਲੀ ਵਾਰੀ ਆਇਆ। ਕਿਹਾ ਜਾਂਦਾ ਕਿ ਇਹਨੂੰ ਬਾਬਰ ਹੀਰਾ ਵੀ ਕਿਹਾ ਜਾਂਦਾ ਸੀਗਾ। ਕੋਹੇਨੂਰ ਹੀਰੇ ਤੋਂ ਪਹਿਲਾਂ ਇਸ ਨੂੰ ਬਾਬਰ ਹੀਰਾ ਕਿਹਾ ਜਾਂਦਾ ਸੀ, ਕਿਉਂਕਿ ਲਿਖਤੀ ਰੂਪ ਵਿੱਚ ਬਾਬਰਨਾਮੇ ਵਿੱਚ ਇਸ ਹੀਰੇ ਦਾ ਜ਼ਿਕਰ ਮਿਲਿਆ ਹੈ। ਉਸ ਤੋਂ ਬਾਅਦ ਹਮਾਯੂੰ ਦਾ ਰਾਜ ਹੁੰਦਾ ਹੈ। ਹਮਾਯੂੰ ਦੇ ਰਾਜ ਤੋਂ ਬਾਅਦ ਸ਼ੇਰ ਸ਼ਾਹ ਸੂਰੀ ਉਸ 'ਤੇ ਹਮਲਾ ਕਰਦਾ ਹੈ। ਹਮਾਯੂੰ ਸਾਰਾ ਰਾਜ ਭਾਗ ਛੱਡ ਕੇ ਹੀਰਾ ਚੁੱਕ ਕੇ ਈਰਾਨ ਲੈ ਜਾਂਦਾ ਹੈ। ਈਰਾਨ ਹਮਾਯੂੰ ਸ਼ਾਹ ਤਮਸਕ ਨੂੰ ਮਿਲਦਾ। ਸ਼ਾਹ ਤਮਸਕ ਈਰਾਨ ਦਾ ਸ਼ਾਸਕ ਸੀਗਾ, ਉਹ ਇਹਦੀ ਮਦਦ ਕਰਦਾ ਹੈ। ਉੱਥੇ ਹਮਾਯੂੰ ਸੈਨਾ ਤਿਆਰ ਕਰਦਾ ਹੈ। ਜੋ ਰਾਜ ਭਾਗ ਸ਼ੇਰ ਸ਼ਾਹ ਸੂਰੀ ਨੇ ਖੋਹਿਆ ਹੁੰਦਾ ਹੈ, ਉਹ ਰਾਜ ਭਾਗ ਉਹਨੇ ਵਾਪਸ ਲੈਣਾ, ਉਹ ਸੈਨਾ ਤਿਆਰ ਕਰਕੇ ਵਾਪਸ ਫਿਰ ਭਾਰਤ 'ਤੇ ਹਮਲਾ ਕਰਦਾ ਹੈ ਤੇ ਸ਼ੇਰ ਸ਼ਾਹ ਸੂਰੀ ਨੂੰ ਖਤਮ ਕਰਕੇ ਵਾਪਸ ਭਾਰਤ 'ਤੇ ਰਾਜ ਕਰਦਾ ਹੈ ਹਮਾਯੂੰ। ਤੇ ਉਹ ਜਿਹੜਾ ਹੀਰਾ ਹੁੰਦਾ ਹੈ, ਉਹ ਤਮਸਕ ਨੂੰ, ਜੋ ਸ਼ਾਸਕ ਹੁੰਦਾ ਹੈ ਈਰਾਨ ਦਾ, ਉਸ ਨੂੰ ਤੋਹਫੇ ਵਜੋਂ ਦੇ ਆਉਂਦਾ ਹੈ, ਕਿਉਂਕਿ ਉਹਨੇ ਹਮਾਯੂੰ ਦੀ ਮਦਦ ਕੀਤੀ ਹੁੰਦੀ ਹੈ। ਸ਼ਾਹ ਤਮਸਕ ਹੀਰਾ ਗੁਜਰਾਤ ਦੇ ਅਹਿਮਦਨਗਰ ਵਿੱਚ ਉਹਦਾ ਰਹਿੰਦਾ ਇੱਕ ਦੋਸਤ, ਉਹਦੇ ਕੋਲੇ ਭੇਜਦਾ, ਉਹਨੂੰ ਤੋਹਫੇ ਵਜੋਂ ਭੇਜਦਾ। ਪਰ ਉਹ ਹੀਰਾ ਜਿਹੜੇ ਦੂਤ ਲੈ ਕੇ ਆਉਂਦੇ ਆ, ਉਹ ਰਾਹ ਵਿੱਚ ਹੀ ਗਾਇਬ ਹੋ ਜਾਂਦਾ। ਕਿਹਾ ਜਾਂਦਾ ਕਿ 100 ਸਾਲ ਤੱਕ ਉਹ ਹੀਰਾ ਲੱਭਦਾ ਹੀ ਨਹੀਂਗਾ, ਪਤਾ ਨਹੀਂ ਕਿੱਥੇ ਰਹਿੰਦਾ, ਪਤਾ ਨਹੀਂ ਕਿਹਦੇ ਹੱਥ ਚਲਾ ਜਾਂਦਾ। 100 ਸਾਲ ਬਾਅਦ ਕਰਨਾਟਕ ਦੇ ਇੱਕ ਵਪਾਰੀ ਦੇ ਕੋਲੇ ਉਹ ਹੀਰਾ ਪਾਇਆ ਜਾਂਦਾ, ਕਿਉਂਕਿ ਜਿਹੜਾ ਵਪਾਰੀ ਆ, ਜੌਹਰੀ ਆ, ਉਹ ਜੌਹਰੀ ਹੁੰਦਾ, ਵਪਾਰੀ ਵੀ ਹੁੰਦਾ, ਉਹਨੂੰ ਹੀਰੇ ਦੀ ਚੰਗੀ ਤਰ੍ਹਾਂ ਪਰਖ ਹੁੰਦੀ ਆ। ਉਹ ਜਿਹੜੇ ਉਹ ਨੇੜੇ ਨੇੜੇ ਦੇ ਸ਼ਾਸਕ ਉਹ 'ਤੇ ਲੱਗਣ ਲੱਗ ਜਾਂਦੇ, ਕਿਉਂਕਿ ਉਹ ਹੀਰੇ ਕਰਕੇ ਜਿਹਦੇ ਕੋਲੇ ਹੀਰਾ, ਉਹਦੀ ਪਾਵਰ ਵੀ, ਜਦੋਂ ਤੱਕ ਹੀਰਾ ਉਹਦੇ ਕੋਲੇ, ਉਹਦੀ ਪਾਵਰ ਵੀ ਵੱਧ ਆ। ਉਸ ਤੋਂ ਬਾਅਦ ਉਹ ਜੌਹਰੀ ਸ਼ਾਹਜਹਾਨ ਨੂੰ ਦਿੱਲੀ ਜਾ ਕੇ ਉਹ ਹੀਰਾ ਤੋਹਫੇ ਵਜੋਂ ਗਿਫਟ ਦੇ ਆਉਂਦਾ। ਸ਼ਾਹਜਹਾਂ ਇਹ ਹੀਰਾ ਪੀਕੌਕ ਥਰੋਨ 'ਚ ਜੜਾ ਲੈਂਦਾ। ਕਿਹਾ ਜਾਂਦਾ ਕਿ ਇਹਨੂੰ ਬਣਾਉਣ ਲਈ 4 ਸਾਲ ਲੱਗੇ ਸਨ, ਕਿ ਇਹ ਥਰੋਨ ਇੰਨਾ ਮਹਿੰਗਾ ਸੀ ਕਿ ਇਸ ਦੇ ਮੁਕਾਬਲੇ ਚਾਰ ਤਾਜ ਮਹਿਲ ਸ਼ਾਹਜਹਾਂ ਹੋਰ ਬਣਾ ਸਕਦਾ ਸੀਗਾ। ਇਸ ਤੋਂ ਬਾਅਦ ਔਰੰਗਜ਼ੇਬ ਦਾ ਰਾਜ ਆਉਂਦਾ ਹੈ। ਉਹ ਇਸ ਹੀਰੇ ਨੂੰ ਤਰਾਸ਼ਣ ਲਈ ਹੌਰਟੈਂਸੋ ਬੋਰਜੀਆ ਨਾਮਕ ਦੇ ਇੱਕ ਤਰਾਸ਼ਗਾਰ ਕਾਰੀਗਰ ਨੂੰ ਬੁਲਾਉਂਦਾ ਹੈ। ਜਦੋਂ ਉਹ ਹੀਰਾ ਕਾਰੀਗਰ ਤਰਾਸ਼ਦਾ ਹੈ ਤਾਂ ਉਹ ਇੰਨਾ ਕੁ ਤਰਾਸ਼ ਦਿੰਦਾ ਕਿ ਉਹ ਟੁੱਟ ਜਾਂਦਾ। ਉਹ ਹੀਰਾ ਜੋ 793 ਕੈਰਟ ਦਾ ਹੁੰਦਾ ਹੈ, 186 ਕੈਰਟ ਦਾ ਰਹਿ ਜਾਂਦਾ ਹੈ। ਜਦੋਂ ਇਹ ਗੱਲ ਔਰੰਗਜ਼ੇਬ ਨੂੰ ਪਤਾ ਲੱਗਦੀ ਹੈ ਤੇ ਔਰੰਗਜ਼ੇਬ ਉਸ ਨੂੰ ਕਾਲ ਕੋਠੜੀ ਵਿੱਚ ਬੰਦ ਕਰ ਦਿੰਦਾ, ਉਸ ਕਾਰੀਗਰ ਨੂੰ। ਔਰੰਗਜ਼ੇਬ ਤੋਂ ਬਾਅਦ ਇਹ ਹੀਰਾ ਮੁਹੰਮਦ ਸ਼ਾਹ ਰੰਗੀਲਾ ਕੋਲ ਚਲਾ ਜਾਂਦਾ ਹੈ। ਮੁਹੰਮਦ ਸ਼ਾਹ ਰੰਗੀਲਾ ਇਸ ਨੂੰ ਪੱਗ ਵਿੱਚ ਰੱਖਦਾ ਹੈ, ਯਾਨੀ ਕਿ ਉਹ ਇਹਦਾ ਹੀਰੇ ਦਾ ਇੰਨਾ ਸਤਿਕਾਰ ਰੱਖਦਾ ਹੈ। ਜਦੋਂ ਈਰਾਨ ਦਾ ਸ਼ਾਸਕ ਨਾਦਰ ਸ਼ਾਹ ਭਾਰਤ 'ਤੇ ਹਮਲਾ ਕਰਦਾ ਤੇ ਮੁਹੰਮਦ ਸ਼ਾਹ ਰੰਗੀਲਾ ਦੀ ਫੌਜ 'ਤੇ ਉਹ ਭਾਰੀ ਪੈ ਜਾਂਦਾ। ਇਹਦੀ 10 ਲੱਖ ਸੈਨਾ ਹੁੰਦੀ ਹੈ, ਉਹਦੀ 1.5-2 ਲੱਖ ਸੈਨਾ ਹੁੰਦੀ ਹੈ।
ਇਹ ਉੱਤੇ ਇੰਨਾ ਭਿਆਨਕ ਹਮਲਾ ਕਰਦਾ ਕਿ ਨਾਦਰ ਸ਼ਾਹ 30,000 ਲੋਕਾਂ ਨੂੰ ਖਤਮ ਕਰ ਦਿੰਦਾ। ਸ਼ਾਹ ਰੰਗੀਲਾ ਜੋ ਹੁੰਦਾ ਹੈ, ਮੁਹੰਮਦ ਸ਼ਾਹ ਰੰਗੀਲਾ, ਉਹ ਨਾਦਰ ਸ਼ਾਹ ਅੱਗੇ ਝੁਕ ਜਾਂਦਾ ਹੈ, ਈਣ ਮੰਨ ਜਾਂਦਾ ਹੈ ਤੇ ਨਾਦਰ ਸ਼ਾਹ ਨੂੰ ਕਹਿੰਦਾ ਕਿ ਤੂੰ ਮੇਰੀ ਪਰਜਾ ਨੂੰ ਬਖਸ਼ ਦੇ, ਤੂੰ ਮੇਰੇ ਰਾਜ ਨੂੰ ਬਖਸ਼ ਦੇ, ਤੈਨੂੰ ਦੱਸ ਕੀ ਚਾਹੀਦਾ ਹੈ। ਤੇ ਨਾਦਰ ਸ਼ਾਹ ਮੰਗ ਰੱਖਦਾ ਹੈ ਕਿ ਤੂੰ ਮੈਨੂੰ 90 ਕਰੋੜ ਰੁਪਈਆ ਦੇ, ਫਿਰ ਮੈਂ ਜਾਵਾਂਗਾ। ਜਦੋਂ ਉਹ ਇਕੱਠਾ ਕਰਕੇ ਉਸ ਨੂੰ ਧਨ ਦੌਲਤ ਸਾਰਾ ਕੁਝ ਇਕੱਠਾ ਕਰਕੇ ਰੰਗੀਲਾ ਸ਼ਾਹ ਉਸ ਨੂੰ 90 ਕਰੋੜ ਰੁਪਈਆ ਦਿੰਦਾ ਹੈ, ਤਾਂ ਉਹ ਨਾਦਰ ਸ਼ਾਹ 90 ਕਰੋੜ ਰੁਪਈਆ ਲੈ ਕੇ ਜਾਣ ਲੱਗਦਾ ਹੈ ਤੇ ਕੋਈ ਵਿਅਕਤੀ, ਸੂਝਵਾਨ ਵਿਅਕਤੀ ਜਦੋਂ ਜਾਂਦਾ ਹੈ ਨਾਦਰ ਸ਼ਾਹ, ਤੇ ਉਹਨੂੰ ਕਹਿੰਦਾ ਹੈ ਕਿ ਤੂੰ 90 ਕਰੋੜ ਤਾਂ ਲੈ ਚੱਲਿਆ, ਮੁਹੰਮਦ ਸ਼ਾਹ ਰੰਗੀਲਾ ਦੇ ਪੱਗ ਵਿੱਚ ਕੀਮਤੀ ਹੀਰਾ ਉਹ ਤਾਂ ਤੂੰ ਛੱਡ ਚੱਲਿਆ, ਉਹ ਤਾਂ ਸਭ ਤੋਂ ਕੀਮਤੀ ਚੀਜ਼ ਹੈ। ਤਾਂ ਨਾਦਰ ਸ਼ਾਹ ਵਾਪਸ ਮੁਹੰਮਦ ਸ਼ਾਹ ਰੰਗੀਲਾ ਕੋਲ ਆਉਂਦਾ ਹੈ ਤੇ ਕਹਿੰਦਾ ਹੈ ਹੁਣ ਆਪਣੀ ਦੋਸਤੀ ਹੋ ਗਈ ਆ ਤੇ ਸਾਡੇ ਰਿਵਾਜ ਹੈ ਕਿ ਜਦੋਂ ਦੋਸਤੀ ਹੋ ਜਾਂਦੀ ਹੈ ਤੇ ਪੱਗ ਦੇ ਨਾਲ ਪੱਗ ਵਟਾਈ ਜਾਂਦੀ ਹੈ, ਕਿਉਂਕਿ ਉਹ ਪੱਗ ਦੇ ਵਿੱਚ ਹੁੰਦਾ ਹੈ। ਇਹ ਗੱਲ ਨਾਦਰ ਸ਼ਾਹ ਨੂੰ ਪਤਾ ਲੱਗ ਜਾਂਦੀ ਹੈ। ਜਦੋਂ ਉਹ ਪੱਗ ਵਟਾਉਂਦਾ ਹੈ ਤਾਂ ਨਾਦਰ ਸ਼ਾਹ ਦੇ ਸਿਰ ਤੇ ਸਮੇਤ ਪੱਗ ਉਹ ਹੀਰਾ ਆ ਜਾਂਦਾ ਹੈ। ਜਦੋਂ ਉਹ ਕੱਢ ਕੇ ਦੇਖਦਾ ਹੈ ਹੀਰਾ ਤੇ ਨਾਦਰ ਸ਼ਾਹ ਹੈਰਾਨ ਹੋ ਜਾਂਦਾ ਹੈ। ਨਾਦਰ ਸ਼ਾਹ ਦੇ ਮੂੰਹੋਂ ਇੱਕ ਲਫ਼ਜ਼ ਨਿਕਲਦਾ ਹੈ, ਕੋਹੇ ਨੂਰ। ਕੋਹੇ ਨੂਰ ਕਿ ਰੋਸ਼ਨੀ ਦਾ ਪਹਾੜ ਹੈ ਇਹ ਹੀਰਾ। ਪਹਿਲੀ ਵਾਰ ਇੱਥੋਂ ਇਹ ਸ਼ਬਦ ਪਿਆ ਕੋਹੇ ਨੂਰ ਦਾ, ਜਦ ਕਿ ਇਸ ਤੋਂ ਪਹਿਲਾਂ ਇਸ ਨੂੰ ਕੋਈ ਹੀਰਾ ਕਹਿੰਦਾ ਸੀ, ਕੋਈ ਬਾਬਰ ਹੀਰਾ ਕਹਿੰਦਾ ਸੀ, ਕਹਿਣ ਦਾ ਮਤਲਬ ਕਈ ਨਾਵਾਂ ਨਾਲ ਜਾਣਿਆ ਜਾਂਦਾ ਸੀ। ਉਸ ਤੋਂ ਬਾਅਦ ਨਾਦਰ ਸ਼ਾਹ ਨੇ ਇਸ ਨੂੰ ਕਿਹਾ ਕਿ ਇਹ ਕੋਹੇ ਨੂਰ ਹੈ, ਇਹ ਕੋਹੇ ਨੂਰ ਹੈ। ਇਹ ਸਭ ਕੁਝ ਲੈ ਕੇ ਨਾਦਰ ਸ਼ਾਹ ਈਰਾਨ ਪਹੁੰਚ ਜਾਂਦਾ ਹੈ। ਇੱਕ ਵਾਰੀ ਫਿਰ ਹੀਰਾ ਈਰਾਨ ਚਲਾ ਜਾਂਦਾ ਹੈ। 7 ਸਾਲ ਬਾਅਦ ਨਾਦਰ ਸ਼ਾਹ ਨੂੰ ਕਿਸੇ ਨੇ ਸੁੱਤੇ ਪਏ ਤੇ ਹਮਲਾ ਕਰ ਦਿੱਤਾ ਤੇ ਨਾਦਰ ਸ਼ਾਹ ਦੀ ਈਰਾਨ ਵਿੱਚ ਮੌਤ ਹੋ ਜਾਂਦੀ ਹੈ। ਨਾਦਰ ਸ਼ਾਹ ਤੋਂ ਬਾਅਦ ਇਹ ਹੀਰਾ ਅਹਿਮਦ ਸ਼ਾਹ ਅਬਦਾਲੀ ਕੋਲ ਪਹੁੰਚ ਜਾਂਦਾ। ਅਹਿਮਦ ਸ਼ਾਹ ਅਬਦਾਲੀ ਭਾਰਤ ਤੇ 8 ਹਮਲੇ ਕਰਦਾ। ਇਸ ਤੋਂ ਬਾਅਦ ਇਹ ਹੀਰਾ ਉਸਦੇ ਬੇਟੇ ਤੈਮੂਰ ਕੋਲ ਪਹੁੰਚ ਜਾਂਦਾ। ਤੈਮੂਰ ਤੋਂ ਬਾਅਦ ਇਹ ਹੀਰਾ ਉਸਦੇ ਪੁੱਤਰ ਸ਼ਾਹ ਜਮਨ ਕੋਲ ਪਹੁੰਚ ਜਾਂਦਾ ਹੈ। ਜਦੋਂ ਦੁਸ਼ਮਣਾਂ ਵੱਲੋਂ ਸ਼ਾਹ ਜਮਨ ਤੇ ਹਮਲਾ ਕੀਤਾ ਜਾਂਦਾ ਤੇ ਉਹ ਹਮਲਾ ਤਾਂ ਕੀਤਾ ਜਾਂਦਾ ਕਿ ਉਹਦੇ ਕੋਲੇ ਕੋਹੇਨੂਰ ਹੀਰਾ ਹੁੰਦਾ। ਉਸ ਨੂੰ ਕੈਦ ਬਣਾ ਕਰ ਲਿਆ ਜਾਂਦਾ ਹੈ ਤੇ ਇੱਕ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਜਾਂਦਾ ਹੈ। ਜਦੋਂ ਉਸ ਨੂੰ ਪਤਾ ਲੱਗਦਾ ਕਿ ਇਹ ਮੇਰਾ ਹੀਰਾ ਖੋਹਣ ਲਈ ਇਹਨਾਂ ਨੇ ਮੈਨੂੰ ਕੈਦ ਕੀਤਾ ਹੈ, ਤੇ ਉਹ ਹੀਰਾ ਜਿੱਥੇ ਉਹਨਾਂ ਨੂੰ ਕੈਦ ਕੀਤਾ ਉੱਥੇ ਕੰਧ ਦੇ ਵਿੱਚ ਛੁਪਾ ਦਿੰਦਾ ਹੈ। ਬਾਅਦ ਵਿੱਚ ਉਹ ਹੀਰਾ ਕਿਸੇ ਨੂੰ ਵੀ ਨਹੀਂ ਮਿਲਦਾ ਗਾ। ਫਿਰ ਉਸਦਾ ਭਰਾ ਸ਼ਾਹ ਸ਼ੁਜਾ ਉੱਥੇ ਆਉਂਦਾ ਹੈ, ਕਿਉਂਕਿ ਸ਼ਾਹ ਜਮਨ ਦੀ ਮੌਤ ਹੋ ਜਾਂਦੀ ਹੈ, ਤੇ ਉਹ ਉਸ ਜਿੱਥੇ ਉਹਨੂੰ ਕੈਦ ਕੀਤਾ ਹੁੰਦਾ ਹੈ ਤੇ ਉਹ ਏਰੀਏ ਨੂੰ ਸਾਰੇ ਨੂੰ ਢਹਿ ਢੇਰੀ ਕਰ ਦਿੰਦਾ ਹੈ। ਉਸ ਨੂੰ ਵੀ ਉਹ ਹੀਰਾ ਮਿਲਦਾ ਨਹੀਂ ਗਾ। ਉੱਥੇ ਮੌਲਵੀ ਲੰਘਦਾ ਹੈ, ਮੌਲਵੀ ਨੂੰ ਉਹ ਚਮਕਦਾਰ ਪੱਥਰ ਦਿਖ ਜਾਂਦਾ ਹੈ। ਉਹਨੂੰ ਤਾਂ ਇੱਕ ਪੱਥਰ ਹੀ ਦਿਸਣਾ, ਕਿਉਂਕਿ ਹੀਰੇ ਦੀ ਜੋ ਪਰਖ ਹੁੰਦੀ ਹੈ ਜੌਹਰੀ ਨੂੰ ਹੁੰਦੀ ਹੈ, ਆਮ ਬੰਦੇ ਨੂੰ ਹੀਰੇ ਦਾ ਕੋਈ ਗਿਆਨ ਨਹੀਂ ਹੁੰਦਾ। ਉਹ ਮੌਲਵੀ ਉਹ ਘਰੇ ਲੈ ਜਾਂਦਾ ਹੈ ਤੇ ਉਹ ਪੜ੍ਹਨ ਵਾਲੀਆਂ ਕਿਤਾਬਾਂ, ਜਿਵੇਂ ਆਪਾਂ ਵੱਟਾ ਰੱਖ ਲੈਂਦੇ ਹਾਂ, ਪੱਥਰ ਰੱਖ ਲੈਂਦੇ, ਉਹ ਇਸ ਤਰ੍ਹਾਂ ਉਹਦੀ ਵਰਤੋਂ ਕਰਨ ਲੱਗ ਜਾਂਦਾ ਹੈ। ਉਸ ਤੋਂ ਬਾਅਦ ਮੌਲਵੀ ਤੋਂ ਸ਼ਾਹ ਸ਼ੁਜਾ ਲੈ ਜਾਂਦਾ ਹੈ ਹੀਰਾ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਹੀਰਾ ਉਹਦੇ ਕੋਲੇ ਚਲਾ ਗਿਆ।
ਜਦੋਂ ਇਹ ਹੀਰਾ ਸ਼ਾਹ ਸ਼ੁਜਾ ਕੋਲੇ ਆਉਂਦਾ ਹੈ, ਕਸ਼ਮੀਰ ਦੇ ਰਾਜੇ ਨੇ ਸ਼ਾਹ ਸ਼ੁਜਾ ਤੇ ਹਮਲਾ ਕੀਤਾ, ਉਸ ਨੂੰ ਬੰਦੀ ਬਣਾ ਲਿਆ ਗਿਆ ਤੇ ਇਹ ਹੀਰਾ ਸ਼ਾਹ ਸ਼ੁਜਾ ਦੀ ਬੇਗਮ ਰੱਖਦੀ ਸੀ ਆਪਣੇ ਕੋਲੇ। ਜਦੋਂ ਕਸ਼ਮੀਰ ਦੇ ਰਾਜੇ ਨੇ ਸ਼ਾਹ ਸ਼ੁਜਾ ਤੇ ਹਮਲਾ ਕੀਤਾ ਹੀਰਾ ਲੈਣ ਲਈ, ਤਾਂ ਉਹ ਉਸ ਨੂੰ ਬੰਦੀ ਬਣਾ ਕੇ ਕਸ਼ਮੀਰ ਲੈ ਗਿਆ, ਪਰ ਹੀਰਾ ਕਸ਼ਮੀਰ ਦੇ ਰਾਜੇ ਦੇ ਹੱਥ ਨਹੀਂ ਆਇਆ। ਸ਼ਾਹ ਸ਼ੁਜਾ ਦੀ ਬੇਗਮ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਸ ਸਮੇਂ ਲਾਹੌਰ ਦੇ ਵਿੱਚ, ਉਹ ਲਾਹੌਰ ਦੇ ਸ਼ਾਸਕ ਸਨ, ਉਹਨਾਂ ਕੋਲੇ ਫਰਿਆਦ ਲੈ ਕੇ ਜਾਂਦੀ ਹੈ ਕਿ ਮੇਰੇ ਪਤੀ ਸ਼ਾਹ ਸ਼ੁਜਾ ਨੂੰ ਬਚਾ ਲਿਆ ਜਾਵੇ ਤੇ ਮੈਂ ਉਹ ਜੋ ਹੀਰਾ ਸਾਡੇ ਕੋਲ ਹੈ ਉਹ ਤੁਹਾਨੂੰ ਭੇਟ ਕਰਾਂਗੀ। ਇਹ ਵਾਅਦਾ ਕਰਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਕਸ਼ਮੀਰ ਦੇ ਰਾਜੇ ਤੇ ਹਮਲਾ ਕਰਦੇ ਹਨ ਤੇ ਕਸ਼ਮੀਰ ਦੇ ਰਾਜੇ ਨੂੰ ਹਰਾ ਕੇ ਉੱਥੋਂ ਸ਼ਾਹ ਸ਼ੁਜਾ ਨੂੰ ਛੁਡਾ ਲੈਂਦੇ ਹਨ। ਪਰ ਉਸਦੀ ਬੇਗਮ ਤੇ ਸ਼ਾਹ ਸ਼ੁਜਾ ਕੋਲ ਜਦੋਂ ਹੀਰਾ ਆ ਜਾਂਦਾ ਹੈ ਤੇ ਉਹ ਉੱਥੋਂ ਗੁਲਾਮੀ ਤੋਂ ਛੁੱਟ ਵੀ ਜਾਂਦੇ ਹਨ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਹੀਰਾ ਦੇਣ ਤੋਂ ਇਨਕਾਰ ਕਰ ਦਿੰਦੇ ਹਨ। ਮਹਾਰਾਜਾ ਰਣਜੀਤ ਸਿੰਘ ਆਪਣੀ ਤਾਕਤ ਨਾਲ ਉਸ ਨੂੰ ਤਾੜਨਾ ਕਰਦੇ ਹਨ ਕਿ ਤੁਸੀਂ ਵਾਅਦਾ ਕੀਤਾ ਸੀ, ਹੁਣ ਤੁਸੀਂ ਵਾਅਦਾ ਤੋਂ ਮੁੱਕਰ ਨਹੀਂ ਸਕਦੇ। ਤਾਂ ਫਿਰ ਉਹ ਸ਼ਾਹ ਸ਼ੁਜਾ ਦੀ ਬੇਗਮ ਮਹਾਰਾਜਾ ਰਣਜੀਤ ਸਿੰਘ ਨੂੰ ਹੀਰਾ ਭੇਟ ਕਰਦੀ ਹੈ। ਇਹ ਹੀਰਾ ਮਹਾਰਾਜਾ ਰਣਜੀਤ ਸਿੰਘ ਨੇ ਕਾਫੀ ਲੰਮਾ ਸਮਾਂ ਆਪਣੇ ਕੋਲ ਰੱਖਿਆ। ਉਹ ਅਕਸਰ ਡੌਲੇ ਤੇ ਬੰਨ੍ਹ ਕੇ ਰੱਖਦੇ ਸਨ ਜਾਂ ਆਪਣੀ ਦਸਤਾਰ ਦੇ ਉੱਪਰ ਸਜਾ ਕੇ ਰੱਖਦੇ ਸਨ। ਵੱਖ-ਵੱਖ ਕਿਲ੍ਹਿਆਂ ਵਿੱਚ ਹੀਰਾ ਰੱਖਿਆ ਜਾਂਦਾ ਸੀ। ਇੱਕ ਕਿਲ੍ਹੇ ਵਿੱਚ ਕਦੇ ਵੀ ਹੀਰੇ ਨੂੰ ਲੰਮਾ ਸਮਾਂ ਲਈ ਨਹੀਂ ਰੱਖਿਆ ਜਾਂਦਾ ਸੀ ਹੈ, ਜਾਂ ਲਾਹੌਰ ਦਾ ਕਿਲ੍ਹਾ, ਪਿਸ਼ਾਵਰ, ਕਿਸੇ ਵੀ ਕਿਲ੍ਹੇ ਵਿੱਚ ਲੰਮਾ ਸਮਾਂ ਹੀਰਾ ਨਹੀਂ ਰੱਖਿਆ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਇਹ ਕੋਹੇਨੂਰ ਹੀਰੇ ਨੂੰ ਕਹਿੰਦੇ ਕਿ ਜਗਨਨਾਥਪੁਰੀ ਮੰਦਿਰ ਵਿੱਚ ਚੜ੍ਹਾਉਣਾ ਚਾਹੁੰਦਾ ਸੀ ਚੜ੍ਹਾਵਾ, ਪਰ ਸਿੱਖਾਂ ਨੇ ਇਹ ਮਹਾਰਾਜ ਜੀ ਦਾ ਪ੍ਰਸਤਾਵ ਜਿਹੜਾ ਪ੍ਰਵਾਨ ਨਹੀਂ ਕੀਤਾ ਗਾ। ਉਹ ਕਦੇ ਨਹੀਂ ਚਾਹੁੰਦੇ ਸਨ ਕਿ ਇਹ ਜੋ ਜਿੱਤਿਆ ਹੋਇਆ ਹੀਰਾ ਇਹ ਕਿਤੇ ਭੇਟਾ ਕੀਤਾ ਚੜ੍ਹਾਇਆ ਜਾਵੇ, ਇਹ ਜਿੱਤਿਆ ਹੀ ਜਾ ਸਕਦਾ, ਇਹ ਕਿਤੇ ਚੜ੍ਹਾਇਆ ਨਹੀਂ ਜਾ ਸਕਦਾ ਗਾ। ਇਸ ਕਰਕੇ ਉਹ ਚਲੋ ਮਹਾਰਾਜਾ ਰਣਜੀਤ ਸਿੰਘ ਦੀ ਇਹ ਇੱਛਾ ਪੂਰੀ ਨਹੀਂ ਹੋਈਗੀ। ਉਹ ਜਦੋਂ ਮਹਾਰਾਜਾ ਰਣਜੀਤ ਸਿੰਘ ਅੰਤਿਮ ਸਮਾਂ ਆਉਂਦਾ, ਉਹਨਾਂ ਨੂੰ ਅਧਰੰਗ ਦਾ ਅਟੈਕ ਹੁੰਦਾ, ਪਹਿਲਾ ਹੁੰਦਾ, ਦੂਜਾ ਹੁੰਦਾ, ਇਸ ਤੋਂ ਬਾਅਦ ਉਹ ਖਤਮ ਹੋ ਜਾਂਦੇ ਨੇ, ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੋ ਜਾਂਦੀ ਹੈ ਤੇ ਮਹਾਰਾਜਾ ਖੜਕ ਸਿੰਘ ਗੱਦੀ ਤੇ ਬੈਠਦੇ ਹਨ, ਤਾਂ ਹੀਰਾ ਮਹਾਰਾਜਾ ਖੜਕ ਸਿੰਘ ਕੋਲ, ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਕੋਲ ਚਲਾ ਜਾਂਦਾ। ਤੇ ਇਸ ਤੋਂ ਬਾਅਦ ਮਹਾਰਾਣੀ ਜਿੰਦ ਕੌਰ, ਜੋ ਮਹਾਰਾਜਾ ਰਣਜੀਤ ਸਿੰਘ ਦੀ ਛੋਟੀ ਰਾਣੀ ਹੁੰਦੀ ਹੈ, ਉਹਦੇ ਪੁੱਤਰ ਮਹਾਰਾਜਾ ਦਲੀਪ ਸਿੰਘ ਕੋਲ ਇਹ ਹੀਰਾ ਚਲਾ ਜਾਂਦਾ। ਇਸ ਤੋਂ ਬਾਅਦ ਪੰਜਾਬ ਵਿੱਚ ਅੰਗਰੇਜ਼ਾਂ ਦਾ ਰਾਜ ਆਉਂਦਾ। ਅੰਗਰੇਜ਼ ਝੂਠੀ ਮੂਠੀ ਧੋਖੇ ਨਾਲ, ਧੋਖੇਧੜੀ ਦੇ ਨਾਲ ਮਹਾਰਾਜਾ ਦਲੀਪ ਸਿੰਘ ਨਾਲ, ਮਹਾਰਾਣੀ ਜਿੰਦ ਕੌਰ ਨਾਲ ਸੰਧੀ ਕਰਦੇ ਨੇ ਤੇ ਉਹਦੇ ਵਿੱਚ ਜੋ ਪੰਜਾਬ ਦਾ ਸਾਰਾ ਧਨ ਦੌਲਤ, ਜੋ ਹੀਰਾ, ਉਹ ਲਿਖਵਾ ਲੈਂਦੇ ਨੇ। ਇਸ ਤਰ੍ਹਾਂ ਅੰਗਰੇਜ਼ਾਂ ਕੋਲੋਂ ਹੀਰਾ ਆ ਜਾਂਦਾ ਹੈ। ਮਹਾਰਾਜਾ ਦਲੀਪ ਸਿੰਘ ਤੋਂ ਹੀਰਾ ਅੰਗਰੇਜ਼ਾਂ ਕੋਲੇ ਆ ਜਾਂਦਾ ਹੈ। ਲਾਰਡ ਡਲਹੌਜੀ ਜਦੋਂ ਪੰਜਾਬ ਦਾ ਗਵਰਨਰ ਬਣਦਾ ਹੈ ਤੇ ਉਹ ਹੀਰੇ ਨੂੰ ਇੰਗਲੈਂਡ ਤੋਂ ਲੈਣ ਲਈ ਸਮੁੰਦਰੀ ਜਹਾਜ਼ ਰਾਹੀਂ ਸਪੈਸ਼ਲ ਪੰਜਾਬ ਆਉਂਦਾ ਹੈ। ਕਲਕੱਤੇ ਤੋਂ ਇੱਕ ਮੀਡੀਆ ਨਾਮ ਦੇ ਜਹਾਜ਼ ਰਾਹੀਂ, ਸਮੁੰਦਰੀ ਜਹਾਜ਼ ਰਾਹੀਂ ਹੀਰੇ ਨੂੰ ਇੰਗਲੈਂਡ ਤੱਕ ਲਿਜਾਇਆ ਜਾਂਦਾ ਹੈ। ਇਹ ਮਿੱਥ ਆ, ਮਿਥਿਹਾਸ ਆ, ਮੰਨਿਆ ਜਾਂਦਾ ਕਿ ਜੇਕਰ ਔਰਤ ਕੋਲੇ ਹੀਰਾ ਰਵੇ ਤਾਂ ਉਹਦਾ ਰਾਜ ਭਾਗ ਸ੍ਰੇਸ਼ਟ ਰਹਿੰਦਾ ਹੈ, ਉਹਨੂੰ ਕੋਈ ਤਕਲੀਫ ਜਾਂ ਉਹਦੇ ਤੇ ਕੋਈ ਹਮਲਾ ਨਹੀਂ ਹੁੰਦਾ। ਜੇਕਰ ਕਿਸੇ ਮਰਦ ਕੋਲੇ ਹੀਰਾ ਜਾਂਦਾ ਹੈ ਤਾਂ ਉਹਦੇ ਰਾਜ ਭਾਗ ਤੇ ਹਮਲਾ ਹੁੰਦਾ ਹੈ। ਇਸ ਕਰਕੇ ਕਿਹਾ ਜਾਂਦਾ ਕਿ ਇਹ ਮੋਸਟਲੀ ਜਿਹੜਾ ਇਹ ਹੀਰਾ ਇੰਗਲੈਂਡ ਰਾਣੀਆਂ ਦੇ ਤਾਜ ਵਿੱਚ ਰਹਿੰਦਾ ਹੈ। ਜਦੋਂ ਇਹ ਹੀਰਾ ਇੰਗਲੈਂਡ ਜਾਂਦਾ ਤੇ 2 ਸਾਲ ਤੱਕ ਲੋਕਾਂ ਨੂੰ ਦਿਖਾਇਆ ਨਹੀਂ ਜਾਂਦਾ। ਇਹ 2 ਸਾਲਾਂ ਬਾਅਦ ਇੰਗਲੈਂਡ ਦੇ ਲੋਕਾਂ ਨੂੰ ਹੀਰਾ ਵਿਖਾਇਆ ਜਾਂਦਾ ਤੇ ਉਹਦੀ ਚਮਕ ਬਹੁਤ ਘਟੀ ਹੁੰਦੀ ਹੈ, ਰੰਗ ਕਾਲਾ ਜਿਹਾ ਪੈ ਜਾਂਦਾ। ਇਸ ਕਰਕੇ ਲੋਕ ਕਹਿੰਦੇ ਕਿ ਕੀ ਚੀਜ਼ ਵਿਖਾਈ ਜਾਂਦੇ ਆ ਸਾਨੂੰ।
ਇਹਦਾ ਹੀਰੇ ਦੀ ਕੋਈ ਚਮਕ, ਕੋਈ ਗੱਲਬਾਤ ਹੀ ਨਹੀਂ ਹੈ ਹੀਰੇ ਦੀ ਇਹਦੇ ਵਿੱਚ। ਉਸ ਸਮੇਂ ਵਿਕਟੋਰੀਆ ਦੇ ਘਰ ਵਾਲਾ ਪ੍ਰਿੰਸ ਅਲਬਰਟ ਇਹ ਜਿਹੜਾ ਹੀਰਾ ਵਾ ਉਹਨੂੰ ਤਰਾਸ਼ਦਾ ਹੈ, ਉਹਨੂੰ ਤਰਾਸ਼ਣ ਵਾਸਤੇ ਕਾਰੀਗਰ ਨੂੰ ਦਿੰਦਾ ਹੈ। ਜਦੋਂ ਇਹ ਹੀਰਾ ਤਰਾਸ਼ਿਆ ਜਾਂਦਾ ਹੈ, ਇਹ 793 ਕੈਰਟ ਤੋਂ 186 ਕੈਰਟ ਦਾ ਤਾਂ ਪਹਿਲਾਂ ਰਹਿ ਜਾਂਦਾ, 186 ਤੋਂ 105.6 ਕੈਰਟ ਦਾ ਰਹਿ ਜਾਂਦਾ ਤਰਾਸ਼ਣ ਤੋਂ ਬਾਅਦ। ਅੱਜ ਵੀ ਇਹ ਹੀਰਾ ਇੰਗਲੈਂਡ ਮਹਾਰਾਣੀ ਦੇ ਜੋ ਸਿਰ ਦਾ ਤਾਜ ਹੈ ਉਸ ਵਿੱਚ ਜੜਿਆ ਹੋਇਆ ਹੈ ਤੇ ਇਹ ਇੰਗਲੈਂਡ ਵਿੱਚ ਪਿਆ ਹੋਇਆ ਹੈ। ਇਹ ਕੋਹੇਨੂਰ ਦਾ ਇਹ ਹੀਰੇ ਦਾ ਇਤਿਹਾਸ ਸਾਂਝਿਆ ਕਰਦਿਆਂ ਕਈ ਊਣਤਾਈਆਂ ਹੋ ਜਾਂਦੀਆਂ ਨੇ। ਜੇ ਕੁਝ ਗਲਤੀ ਰਹਿ ਗਈ ਤਾਂ ਸਾਨੂੰ ਕਮੈਂਟ ਜ਼ਰੂਰ ਦੱਸ ਦੇਣਾ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਧੰਨਵਾਦ।